ਇਹ ਲੰਗਰ ਹਾਲ ਆ ਕਾਫੀ ਵੱਡਾ। ਅੱਜ ਇਸ ਜਗ੍ਹਾ ਤੇ ਬਾਬਾ ਬੇਅੰਤ ਦਾਸ ਜੀ ਸੇਵਾ ਨਿਭਾਉਂਦੇ ਨੇ ਇਸ ਡੇਰੇ ਦੀ। ਪਹਿਲੇ ਸੇਵਾਦਾਰ ਬਾਬਾ ਨਿਰਮਲ ਸਿੰਘ ਜੀ, ਨਿਰਮਲ ਦਾਸ ਜੀ ਦੇ, ਬਾਬਾ ਨਿਰਮਲ ਦਾਸ ਬਾਬਾ ਜੀ ਦੇ ਕਰਾਉਂਦੇ ਤੁਹਾਨੂੰ ਦਰਸ਼ਨ। ਆ ਜਾਓ ਜੀ ਫਿਰ। ਕਰੋ ਜੀ ਦਰਸ਼ਨ ਬਾਬਾ ਜੀ ਦੇ, ਜੋ ਕਿ ਬਾਬਾ ਜੀ ਦੇ ਵੀ ਸੇਵਾਦਾਰ ਸੀਗੇ। ਤੇ ਕਰੋ ਜੀ ਬਾਬਾ ਬੀਰਮਦਾਸ ਮਹਾਰਾਜ ਜੀ ਦੇ ਦਰਸ਼ਨ। ਮਾਤਾ ਜਿਊਣੀ ਦਾਸ ਜੀ, ਬਾਬਾ ਰਾਮ ਜੀ ਦਾਸ ਮਹਾਰਾਜ ਜੀ। ਇਸ ਜਗ੍ਹਾ ਤੇ ਬਾਬਾ ਜੀ ਬਿਰਾਜਮਾਨ ਹੁੰਦੇ ਨੇ, ਬਾਬਾ ਬੇਅੰਤ ਦਾਸ ਜੀ, ਜੋ ਕਿ ਅੱਜ ਇਸ ਜਗ੍ਹਾ ਤੇ ਸੇਵਾਦਾਰ ਨੇ ਬਾਬਾ ਬੇਅੰਤ ਦਾਸ ਜੀ ਇਸ ਪੀੜ੍ਹੀ ਦੇ ਵਿੱਚ। ਤੇ ਸੰਗਤ ਇਸ ਜਗ੍ਹਾ ਤੇ ਬੈਠ ਕੇ ਆਪਣੀ, ਕਹਿੰਦੇ ਨੇ ਵੀ ਚੌਂਕੀ ਭਰਦੀ ਹੈ ਇਸ ਜਗ੍ਹਾ ਤੇ ਆਪਣੀ ਸੇਵਾ। ਇਸ ਜਗ੍ਹਾ ਤੇ ਬੈਠ ਕੇ ਆਪਣੀ ਹਾਜ਼ਰੀ ਲਗਾਉਂਦੀ ਹੈ ਸੰਗਤ। ਤੁਸੀਂ ਸੰਗਤ ਦੇ ਦਰਸ਼ਨ ਕਰ ਰਹੇ ਹੋ ਇਸ ਸਮੇਂ। ਤੇ ਇਹ ਹੈਗਾ ਜੀ ਲੰਗਰ ਹਾਲ, ਇਸ ਜਗ੍ਹਾ ਤੇ ਲੰਗਰ ਬਣਦਾ ਏ। ਆਹ ਦੇਖੋ ਜੀ, ਕਾਫੀ ਵੱਡਾ ਲੰਗਰ ਹਾਲ ਆ ਇਹ। ਆਹ ਤੁਹਾਨੂੰ ਦਰਸ਼ਨ ਕਰਾ ਰਿਹਾ ਏ ਲੰਗਰ ਹਾਲ ਦੇ। ਇਸ ਜਗ੍ਹਾ ਤੇ ਲੰਗਰ ਹਾਲ ਆ ਬਾਬਾ ਬੀਰਮਦਾਸ ਦੇ ਡੇਰੇ ਦੇ ਵਿੱਚ, ਜੋ ਕਿ ਹਾਂਜੀ, ਹਾਂਜੀ, ਹਾਂਜੀ। ਤੁਸੀਂ ਕਿਹੜੀ ਜਗ੍ਹਾ ਤੋਂ ਬਾਬਾ ਜੀ?
ਹਾਂਜੀ।
ਕਿਹੜੀ ਜਗ੍ਹਾ ਤੋਂ ਜੀ ਆਪਾਂ?
ਬਦੌਸੀ ਕਲਾਂ ਤੋਂ ਜੀ।
ਬਦੌਸੀ ਕਲਾਂ ਦਾ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਤਰਸੇਮ ਸਿੰਘ ਜੀ।
ਤਰਸੇਮ ਸਿੰਘ ਜੀ। ਸੇਵਾ ਕਰਦੇ ਹੋ ਕਿੰਨੇ ਸਮੇਂ ਤੋਂ ਜੀ?
ਬਸ ਜਦ ਦੀ ਸੋਝੀ ਸੰਭਲੀ ਹੈ।
ਅੱਛਾ, ਕਿੰਨਾ ਕਿੰਨਾ ਸਮਾਂ ਹੋ ਗਿਆ, ਕਿੰਨੀ ਉਮਰ ਹੋ ਚੁੱਕੀ ਹੈ ਤੁਹਾਡੀ?
ਹਾਂਜੀ। ਮੇਰੀ 60 ਦੀ ਹੋ ਜੀ।
60 ਦੀ। ਹਾਂਜੀ। ਅੱਛਾ ਜੀ। ਇਹ ਬਾਪੂ ਤਰਸੇਮ ਸਿੰਘ ਜੀ ਨੇ ਜੀ? ਹਾਂਜੀ, ਹਾਂ, ਬਾਪੂ ਤਰਸੇਮ ਸਿੰਘ ਜੀ, ਇਹਨਾਂ ਦੀ ਉਮਰ 1960 ਸਾਲ ਦੀ ਹੋ ਚੁੱਕੀ ਹੈ। ਇਹ ਸ਼ੁਰੂ ਤੋਂ ਹੀ ਸੇਵਾ ਕਰਦੇ ਨੇ ਇਸ ਸਥਾਨ ਦੀ।
ਨਹੀਂ, ਨਹੀਂ, ਕਰਨਾ।
ਕੋਈ ਨਹੀਂ, ਚਲੋ ਤੁਸੀਂ ਦੱਸ ਦਿਓ ਬਾਬਾ ਜੀ। ਹਾਂਜੀ। ਅੱਛਾ ਜੀ, ਐਂ ਦੱਸੋ ਜੀ, ਇਹ ਸ਼ੁਰੂ ਤੋਂ ਇਸ ਸਥਾਨ ਬਾਰੇ ਦੱਸੋ ਵੀ ਪਹਿਲਾਂ ਕਿਵੇਂ ਦਾ ਹੁੰਦਾ ਸੀਗਾ?
ਪਹਿਲਾਂ ਜੀ ਪੁਰਾਣਾ ਡੇਰਾ ਹੁੰਦਾ ਸੀ ਉੱਥੇ ਬਾਬਾ ਜੀ ਦਾ ਜੀ।
ਅੱਛਾ ਜੀ, ਉਸ ਸਥਾਨ ਤੇ ਜਿਹੜਾ ਤੁਸੀਂ ਦੇਖ ਸਕਦੇ ਹੋ, ਮੈਂ ਲਾਈਟ ਜ਼ੂਮ ਕਰਕੇ ਦਿਖਾ ਦੇਣਾ। ਪਹਿਲਾਂ ਬਾਬਾ ਜੀ ਕਹਿੰਦੇ ਪੁਰਾਣਾ ਡੇਰਾ ਹੁੰਦਾ ਸੀਗਾ ਤੇ ਹੁਣ ਬਹੁਤ ਹੀ ਵਧੀਆ ਹੁਣ ਵੀ ਤਿਆਰ ਹੋ ਚੁੱਕਿਆ, ਜਿੱਥੇ ਸਮਾਧ ਨੇ ਜੀ ਬਾਬੇ ਬੀਰਮਦਾਸ ਜੀ ਦੇ, ਤੁਹਾਨੂੰ ਦਰਸ਼ਨ ਕਰਾਏ ਨੇ।
ਇਹ ਇੰਚਾਰਜ ਆ ਉਰੇ ਵਾਲੇ ਜੀ।
ਅੱਛਾ ਜੀ।
ਬਾਬੇ।
ਚਲੋ, ਦੇਖ ਰੇਖ ਕਰਦੇ ਨੇ ਬਾਬਾ ਜੀ ਵੀ। ਬਾਬਾ ਜੀ, ਕੀ ਨਾਮ? ਨਾਮ ਦੱਸ ਦਿਓ ਤੁਹਾਡਾ ਜੀ।
ਸਤਨਾਮ ਸਿੰਘ।
ਸਤਨਾਮ ਸਿੰਘ ਜੀ, ਬਾਬਾ ਜੀ ਸੇਵਾ ਨਿਭਾਉਂਦੇ ਨੇ ਇਸ ਜਗ੍ਹਾ ਤੇ।
ਹਾਂਜੀ।
ਹਾਂਜੀ।
ਡੇਰਾ ਬਾਬਾ ਬੀਰਮਦਾਸ।
ਡੇਰਾ ਬਾਬਾ ਬੀਰਮਦਾਸ।
ਜੈ ਹੋ।
ਜੈ ਹੋ ਬਾਬਾ ਜੀ ਦੀ। ਹਾਂਜੀ, ਹਾਂਜੀ। ਇਹ ਸੇਵਾ ਕਰਦੇ ਨੇ ਇਸ ਸਥਾਨ ਤੇ। ਤੇ ਬਾਬਾ ਤਰਸੇਮ ਸਿੰਘ ਜੀ।
ਨਹੀਂ, ਬਾਬਾ ਨੇ ਕਿਹਾ, ਬਾਬਾ ਨੇ ਕਿਹਾ ਸਾਨੂੰ।
ਕੋਈ ਨਹੀਂ ਜੀ। ਤੇ ਇੱਧਰ ਆਪਣਾ ਨਾਮ ਕੀ ਜੀ ਤੁਹਾਡਾ ਜੀ?
ਜਤਿੰਦਰ ਸਿੰਘ ਜੀ।
ਸਿੰਘ ਜੀ ਟਵਾਣਾ।
ਜਤਿੰਦਰ ਸਿੰਘ ਟਵਾਣਾ ਜੀ, ਪਿੰਡ?
ਪਿੰਡ ਚਨਾਰਥਲ ਕਲਾਂ ਜੀ।
ਪਿੰਡ ਚਨਾਰਥਲ ਕਲਾਂ। ਇਹ ਜਤਿੰਦਰ ਸਿੰਘ ਟਵਾਣਾ ਪਿੰਡ ਚਨਾਰਥਲ ਕਲਾਂ ਤੋਂ ਇਸ ਜਗ੍ਹਾ ਤੇ ਆ ਕੇ ਨਾ ਸੇਵਾ ਕਰਦੇ ਨੇ ਸਵੇਰ ਤੋਂ ਲੈ ਕੇ, ਕਹਿੰਦੇ ਸ਼ਾਮ ਹੋ ਜਾਂਦੀ ਆ, ਜਦੋਂ ਤੱਕ ਹਨੇਰਾ ਨਹੀਂ ਹੁੰਦਾਗਾ, ਸਮਾਪਤੀ ਨਹੀਂ ਹੁੰਦੀ, ਆਰਤੀ ਨਹੀਂ ਹੁੰਦੀ, ਉਦੋਂ ਤੱਕ ਇੱਥੇ ਸੇਵਾ ਕਰਦੇ ਨੇ ਇਸ ਸਥਾਨ ਤੇ। ਹਾਂਜੀ, ਹਾਂਜੀ, ਹਾਂਜੀ। ਇਹ ਵੀ ਜਿਹੜੀ ਸੇਵਾ ਹੁੰਦੀ ਹੈ ਨਾ, ਇਹ ਵੀ ਬਿਨਾਂ ਕਰਮਾਂ ਤੋਂ ਨਹੀਂ ਮਿਲਦੀ ਹੈਗੀ। ਹੈਂ ਜੀ, ਕਹਿੰਦੇ ਕਰਕੇ ਕੋਈ ਵੇਖ ਲੋ, ਸੇਵਾ ਤੋਂ ਮਿਲਦਾ ਮੇਵਾ। ਸੇਵਾ ਵੀ ਭਾਗਾਂ ਵਾਲਿਆਂ ਨੂੰ ਮਿਲਦੀ ਆ। ਹਾਂਜੀ। ਤੇ ਨਾਮ ਜਪਣਾ, ਕਿਰਤ ਕਰਨੀ, ਬੰਦਗੀ ਕਰਨੀ, ਇਹ ਪਰਮਾਤਮਾ ਦੇ ਹੁਕਮ ਤੋਂ ਬਗੈਰ ਨਹੀਂ ਹੁੰਦੀ ਗੀ। ਜਦੋਂ ਪਰਮਾਤਮਾ ਦਾ ਹੁਕਮ ਹੁੰਦਾ ਏ, ਉਦੋਂ ਹੀ ਹੁੰਦਾ ਏ ਸਭ ਕੁਝ। ਸਤਿ ਸ੍ਰੀ ਅਕਾਲ ਬਾਪੂ ਜੀ। ਹਾਂਜੀ, ਕਿਹੜੀ ਜਗ੍ਹਾ ਤੋਂ ਬਾਪੂ ਜੀ ਤੁਸੀਂ?
ਪਿੰਡ ਨੈਣਾ, ਰਾਜਪੁਰੇ ਦੇ ਨੇੜੇ ਤੋਂ।
ਅੱਛਾ ਜੀ, ਪਿੰਡ ਨੈਣਾ ਤੋਂ ਚੱਲ ਕੇ ਆਏ ਹੋ ਤੁਸੀਂ, ਜਿਹੜਾ ਨੈਣਾ ਕੌਤ ਕਹਿੰਦੇ ਨੇ।
ਨਹੀਂ, ਨੈਣਾ ਦੂਸਰਾ ਹੈ, ਬਸੰਤਪੁਰਾ, ਰਾਜਪੁਰਾ।
ਅੱਛਾ ਜੀ।
ਹਾਂਜੀ, ਹਾਂਜੀ, ਇੱਧਰੋਂ ਆਏ ਹਾਂ, ਬਸੰਤਪੁਰੇ ਤੋਂ।
ਅੱਛਾ ਜੀ, ਠੀਕ ਹੈ ਜੀ, ਬਸੰਤਪੁਰੇ ਦੇ ਕੋਲੋਂ। ਠੀਕ ਹੈ ਜੀ, ਕਿੰਨੇ ਸਮੇਂ ਤੋਂ ਆਉਂਦੇ ਹੋ?
ਅਸੀਂ ਕਈ ਸਾਲ ਤੋਂ ਆਉਂਦੇ ਹਾਂ ਜੀ, ਬਹੁਤ ਸਾਲ ਤੋਂ ਆਉਂਦੇ ਹਾਂ।
ਅੱਛਾ ਜੀ, ਹਾਂਜੀ। ਆਪਣਾ ਪੋਤਾ ਜੀ ਤੁਹਾਡਾ ਜੀ?
ਹਾਂਜੀ, ਪੋਤਾ ਜੀ ਇਹ।
ਇਹ ਛੋਟਾ ਜਿਹਾ ਪੋਤਾ, ਕੀ ਨਾਮ ਰੱਖਿਆ ਹੋਇਆ ਇਸ ਦਾ?
ਗੁਰਪਾਜ।
ਗੁਰਪਾਲ। ਠੀਕ ਹੈ, ਗੁਰਪਾਜ ਕਿ ਗੁਰਪਾਲ?
ਪ੍ਰਵਾਜ, ਪ੍ਰਵਾਜ।
ਪ੍ਰਭਾਜ ਹੈ ਜੀ। ਅੱਛਾ ਜੀ, ਚਲੋ ਵਾਹਿਗੁਰੂ ਜੀ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ, ਤੰਦਰੁਸਤੀਆਂ ਰੱਖਣ, ਮਿਹਰ ਭਰੇ ਹੱਥ ਰੱਖਣ ਇਹਨਾਂ ਤੇ ਵੀ, ਹੈ ਨਾ। ਹਾਂਜੀ ਹਾਂ। ਦਰਸ਼ਨ ਕਰ ਲਏ ਜੀ, ਫਿਰ ਲੰਗਰ ਛਕ ਲਿਆ?
ਹਾਂਜੀ, ਛਕਣਾ ਜੀ, ਲੰਗਰ ਛਕਣਾ।
ਛਕ ਲਓ ਜੀ ਫਿਰ। ਇੱਥੇ ਨਾ, ਇਹ ਆਪਣੇ ਇੱਥੇ ਲੰਗਰ ਹਾਲ ਬਣਿਆ ਵਾ, ਜਿਹੜਾ ਲੰਗਰ ਆ, ਇਹ ਵੀ ਪ੍ਰਸਾਦ ਹੁੰਦਾ ਏ। ਹਾਂਜੀ, ਹਾਂਜੀ। ਬਹੁਤ ਦੇਖੋ ਜੀ, ਦੂਰੋਂ ਦੂਰੋਂ ਚੱਲ ਕੇ ਦੁਨੀਆ ਆਉਂਦੀ ਹੈ ਇਸ ਸਥਾਨ ਤੇ। ਹਾਂਜੀ, ਦੇਖੋ ਕਾਫੀ ਰਸ਼ ਹੁੰਦਾ ਸੰਗਤਾਂ ਦਾ। ਇਸ ਸਮੇਂ ਵੀ ਨਾ ਲੰਗਰ ਛਕ ਰਹੀਆਂ ਨੇ ਕਾਫੀ ਇਕੱਠ ਦੇ ਵਿੱਚ। ਆ ਜਾਓ ਫਿਰ ਆਪਾਂ ਨਾ ਅੱਗੇ ਪਹੁੰਚਦੇ ਹਾਂ ਜਿੱਥੇ ਬਰਤਨਾਂ ਦੀ ਸੇਵਾ ਹੁੰਦੀ ਆ, ਜਿੱਥੇ ਬੀਬੀਆਂ ਭੈਣਾਂ ਸਾਡੀਆਂ ਨਾ ਸੇਵਾ ਕਰਦੀਆਂ ਨੇ ਬਰਤਨਾਂ ਦੀਆਂ, ਉੱਥੇ ਪਹੁੰਚਦੇ ਹਾਂ ਹੁਣ ਆਪਾਂ। ਬਰਤਨ ਦੇਖਦੇ ਹਾਂ ਕਿਵੇਂ ਹੁੰਦੇ ਨੇ ਸਾਫ਼, ਉਹ ਦਿਖਾਉਂਦੇ ਹਾਂ। ਤੇ ਦੇਖ ਸਕਦੇ ਹੋ ਜਿਹੜੇ ਜੂਠੇ ਬਰਤਨ ਨੇ, ਇੱਥੋਂ ਉੱਥੇ ਬਰਤਨ ਜਿੱਥੇ ਸਾਫ਼ ਹੁੰਦੇ ਉੱਥੇ ਲਿਜਾਏ ਜਾਣਗੇ, ਇੱਥੇ ਇਕੱਠੇ ਕਰੇ ਜਾ ਰਹੇ ਨੇ ਇਹ, ਜਦੋਂ ਸੰਗਤ ਲੰਗਰ ਛਕ ਲੈਂਦੀ ਆ। ਹਾਂਜੀ। ਹਾਂਜੀ, ਇਹ ਬਾਬਾ ਜੀ ਦੇ ਡਰਾਈਵਰ ਨੇ ਬਾਬਾ।
ਜੋ ਕਿ ਇਹਨਾਂ ਦਾ ਨਾਮ ਹੈਗਾ ਤਰਸੇਮ ਸਿੰਘ ਜੀ।
ਮਹਾਰਾਜ ਇੱਥੇ ਸੀਗੇ।
ਹਾਂਜੀ, ਇੱਥੇ।
ਨਿਰਮਲ ਦਾਸ ਨਾਲ।
ਅੱਛਾ ਜੀ, ਬਾਬਾ ਨਿਰਮਲ ਦਾਸ ਜੀ।
ਦਾਸ ਜੀ ਨਾਲ 1998 ਤੋਂ ਲੈ ਕੇ 2012 ਤੱਕ ਡਰਾਈਵਰੀ ਕੀਤੀ ਆ।
ਅੱਛਾ ਜੀ।
ਇਹਦੇ ਬਾਰੇ ਤੁਸੀਂ ਹੋਰ ਕੁਝ ਗੱਲ ਕਰਨੀ ਕਰੋ।
1900 ਕਿੰਨੇ ਦੱਸਿਆ ਤੁਸੀਂ?
1998 ਤੋਂ ਲੈ ਕੇ 2012 ਤੱਕ।
ਅੱਛਾ, 1998 ਤੋਂ ਲੈ ਕੇ 2012 ਤੱਕ ਡਰਾਈਵਰੀ ਕੀਤੀ ਆ ਬਾਬਾ ਨਿਰਮਲ ਦਾਸ ਜੀ ਨਾਲ। ਅੱਛਾ ਜੀ।
ਬਾਬਾ
ਉਹਨਾਂ ਨਾਲ ਤੁਸੀਂ ਰਹਿੰਦੇ ਰਹੇ ਹੋ, ਉਹਨਾਂ ਦਾ ਕਿਵੇਂ ਲੱਗਿਆ ਜੀ ਸੁਭਾਅ ਤੁਹਾਨੂੰ ਬਾਬਾ ਜੀ ਦਾ?
ਬਾਬਾ ਜੀ ਬਹੁਤ ਬਹੁਤ ਨਿਰਮਲ ਸੁਭਾਅ ਸੀ, ਬਹੁਤ ਸ਼ਾਂਤ ਸੁਭਾਅ ਸੀ।
ਅੱਛਾ ਜੀ।
ਇਹ ਭੱਜ ਨੱਠ ਤੋਂ ਥੋੜ੍ਹਾ ਦੂਰ ਰਹਿੰਦੇ ਤੇ ਜਦੋਂ ਵੀ ਮੇਲਾ ਵਗੈਰਾ ਹੁੰਦਾ ਸੀ, ਉਹ ਬਾਬਾ ਜੀ ਉੱਪਰ ਚਲੇ ਜਾਂਦੇ ਸੀ।
ਅੱਛਾ ਜੀ।
ਹਾਂਜੀ, ਤੇ ਉਹ ਮਤਲਬ ਭੀੜ 'ਚ ਬਹੁਤ ਘੱਟ ਆਉਂਦੇ ਸੀ। ਤੇ ਬਹੁਤ ਸ਼ਾਂਤ ਸੁਭਾਅ ਸੀ, ਨਿਰਮਲ ਸੁਭਾਅ, ਜਿਹਦਾ ਨਾਂ ਸੀ, ਹਾਂਜੀ, ਉਹਨਾਂ ਦਾ ਸੁਭਾਅ ਵੀ ਨਿਰਮਲ ਸੀ।
ਅੱਛਾ, ਨਿਰਮਲ ਦਾ ਮਤਲਬ ਵੀ ਸ਼ਾਂਤ, ਠੰਡਾ, ਹੈ ਨਾ ਜੀ?
ਹਾਂਜੀ, ਜਿਹਾ ਜਿਹਾ ਨਾਂ ਸੀ, ਉਦਾਂ ਦਾ ਹੀ ਉਹਨਾਂ ਦਾ ਕੰਮ ਸੀ।
ਠੀਕ ਹੈ।
ਬਾਬਾ ਜੀ ਨੇ ਸਮਾਜ ਭਲਾਈ ਦੇ ਬਹੁਤ ਕੰਮ ਕੀਤੇ ਨੇ।
ਹਾਂਜੀ। ਤੇ ਤੁਸੀਂ ਆਪਾਂ ਜਿੱਥੇ ਬਰਤਨਾਂ ਦੀ ਸੇਵਾ ਹੁੰਦੀ ਆ, ਆਪਾਂ ਉਸ ਸਮੇਂ ਉਸ ਜਗ੍ਹਾ ਤੇ ਪਹੁੰਚ ਗਏ ਆ। ਆਹ ਦੇਖ ਸਕਦੇ ਹੋ ਸਾਡੀਆਂ ਜਿਹੜੀਆਂ ਵੀ ਬੀਬੀਆਂ ਭੈਣਾਂ ਨੇ ਇਸ ਜਗ੍ਹਾ ਤੇ ਨਾ, ਇਹ ਜਿਹੜੀ ਰਾਖ ਹੁੰਦੀ ਆ, ਇਸ ਦੇ ਨਾਲ ਬਰਤਨਾਂ ਦੀ ਸੇਵਾ ਹੁੰਦੀ ਆ। ਇੱਧਰ ਆ ਜਾਓ। ਹਾਂਜੀ, ਆਹ ਦੇਖੋ ਜੀ, ਇਸ ਦੇ ਨਾਲ ਭਾਂਡੇ ਮਾਂਜੇ ਜਾਂਦੇ ਨੇ ਰਾਖ ਦੇ ਨਾਲ। ਹਾਂਜੀ, ਹਾਂਜੀ, ਆਹ ਦਿਖਾਓ ਜੀ। ਬੇਬੇ ਜੀ, ਤੁਸੀਂ ਵੀ ਕਰ ਦਿਓ ਮਾੜੀ ਸਫਾਈ। ਦੇਖੋ ਜੀ, ਬੇਬੇ ਜੀ ਕਿਵੇਂ ਕਰ ਰਹੇ ਨੇ। ਇਹ ਮਾਤਾ ਜੀ ਕਰ ਰਹੇ ਨੇ ਸਫਾਈ ਇਸ ਜਗ੍ਹਾ ਤੇ ਬਰਤਨਾਂ ਦੀ। ਆਹ ਦੇਖੋ ਜੀ, ਜਿਹੜੇ ਬਰਤਨ ਨੇ ਨਾ, ਇਹ ਰਾਖ ਦੇ ਨਾਲ ਮਾਂਜੇ ਜਾਂਦੇ ਨੇ। ਐਨ ਦੇਖੋ ਜੀ, ਐਂ ਲੱਗਦੇ ਨੇ ਜਿਵੇਂ ਹੁਣੇ ਲਿਆਂਦੇ ਹੋਣ ਨਵੇਂ। ਕਿਤੇ ਵੀ ਤੁਹਾਨੂੰ ਦਾਗ ਨਹੀਂ ਮਿਲੇਗਾ ਲੱਗਿਆ ਹੋਇਆ ਕਿਸੇ ਵੀ ਬਰਤਨ ਤੇ। ਜਿਹੜਾ ਕਿ ਪਹਿਲਾਂ ਬਰਤਨ ਜਿਹੜੇ ਹੁੰਦੇ ਨੇ ਜੂਠੇ, ਉਹਨਾਂ ਨੂੰ ਪਾਣੀ ਦੇ ਵਿੱਚ ਧੋਇਆ ਜਾਂਦਾ ਏ ਤੇ ਉਸ ਤੋਂ ਮਗਰੋਂ ਫਿਰ ਜਿਹੜੀ ਸਫਾਈ ਹੁੰਦੀ ਆ, ਉਹ ਇਸ ਜਗ੍ਹਾ ਤੇ ਨਾ ਤੁਸੀਂ ਵੇਖ ਸਕਦੇ ਹੋ, ਰਾਖ ਦੇ ਨਾਲ ਸਫਾਈ ਹੁੰਦੀ ਆ ਬਰਤਨਾਂ ਦੀ। ਆਹ ਦੇਖੋ ਜੀ, ਕਿੰਨੀਆਂ ਸਾਡੀਆਂ ਬੀਬੀਆਂ ਭੈਣਾਂ ਲੱਗੀਆਂ ਹੋਈਆਂ ਨੇ, ਕਤਾਰ ਦੇ ਵਿੱਚ ਬੈਠੀਆਂ ਨੇ ਸਾਰੀਆਂ। ਦੇਖੋ ਜੀ, ਬਰਤਨ ਇਸ ਸਮੇਂ ਧੋ ਮਾਂਜ ਰਹੇ ਨੇ, ਸਫਾਈ ਹੋ ਰਹੀ ਆ ਬਰਤਨਾਂ ਦੀ। ਹਜ਼ਾਰਾਂ ਦੇ ਗਿਣਤੀ ਦੇ ਵਿੱਚ ਬਰਤਨ ਮਾਂਜੇ ਜਾ ਰਹੇ ਨੇ ਇਸ ਜਗ੍ਹਾ ਤੇ। ਤੁਸੀਂ ਵੇਖ ਸਕਦੇ ਹੋ ਸੰਗਤ ਕਿੰਨੀ ਲੰਗਰ ਛਕਦੀ ਹੋਵੇਗੀ, ਅੰਦਾਜ਼ਾ ਲਾ ਸਕਦੇ ਹੋ ਇਸ ਜਗ੍ਹਾ ਤੇ। ਆਹ ਦੇਖੋ ਜੀ, ਜਿਹੜੀ ਰਾਖ ਆ, ਰਾਖ ਦੇ ਨਾਲ ਭਾਂਡੇ ਬਰਤਨ ਮਾਂਜੇ ਜਾਂਦੇ ਨੇ। ਹਾਂ ਮਾਤਾ ਜੀ, ਕਰੋ ਜੀ, ਕਰੀ ਜਾਓ ਸੇਵਾ। ਇਹ ਮਾਤਾ ਜੀ ਇੱਥੇ ਸੇਵਾ ਕਰ ਰਹੇ ਨੇ। ਦੇਖੋ ਜੀ, ਆਹ ਕਿਵੇਂ ਹੋ ਰਹੀ ਹੈ ਜੀ ਬਰਤਨਾਂ ਦੀ ਸੇਵਾ। ਆਹ ਦੇਖੋ ਜੀ। ਹਾਂਜੀ, ਦੇਖੋ ਜੀ, ਬਰਤਨਾਂ ਦੀ ਜਿਹੜੀ ਸੇਵਾ ਹੁੰਦੀ ਆ, ਇਸ ਤਰ੍ਹਾਂ ਹੁੰਦੀ ਹੈ ਜੀ ਇਹ ਸੇਵਾ। ਇਹ ਜਿਹੜੀ ਰਾਖ ਹੁੰਦੀ ਹੈ ਨਾ, ਜਿਹੜੀ ਚੁੱਲ੍ਹੇ ਵਾਲੀ ਰਾਖ ਹੁੰਦੀ ਆ, ਲੱਕੜ ਵਾਲੀ ਰਾਖ ਹੁੰਦੀ ਆ, ਜਿਹੜੀ ਲੱਕੜ ਜਲ ਜਾਂਦੀ ਆ, ਉਸ ਦੀ ਰਾਖ ਬਣ ਜਾਂਦੀ ਆ, ਤਾਂ ਉਸ ਤੋਂ ਮਗਰੋਂ ਉਸੇ ਰਾਖ ਨਾਲ ਇਹ ਬਰਤਨਾਂ ਦੀ ਸੇਵਾ ਹੁੰਦੀ ਹੈ ਜੀ। ਇਹ ਉਹ ਰਾਖ ਨਾਲ ਸਵਾਹ ਵੀ ਕਹਿ ਸਕਦੇ ਹਾਂ ਇਸ ਨੂੰ, ਰਾਖ ਵੀ ਕਹਿ ਸਕਦੇ ਹਾਂ।
ਆਹ ਦੇਖੋ ਜੀ, ਬੀਬਾ ਜੀ ਇਹ ਵੀ ਸੇਵਾ ਕਰ ਰਹੇ ਨੇ ਬਰਤਨਾਂ ਦੀ। ਸਾਡੀਆਂ ਬੀਬੀਆਂ ਭੈਣਾਂ ਸਾਰੀਆਂ ਲੱਗੀਆਂ ਨੇ ਸੇਵਾ ਕਰਨ। ਜਿਹੜੀ ਇਹ ਵੀ ਸੇਵਾ ਬਹੁਤ ਵੱਡੀ ਸੇਵਾ ਹੁੰਦੀ ਆ। ਵਾਹਿਗੁਰੂ ਜੀ ਇਹਨਾਂ ਦੀ ਸੇਵਾ ਨੂੰ ਸਫਲ ਕਰੇ। ਕਹਿੰਦੇ ਕਰਕੇ ਕੋਈ ਵੇਖ ਲਓ, ਸੇਵਾ ਤੋਂ ਮਿਲਦਾ ਮੇਵਾ। ਹਾਂਜੀ, ਆਹ ਦੇਖੋ ਜੀ, ਬੱਚੇ ਸੇਵਾ ਕਰ ਰਹੇ ਨੇ ਬਰਤਨਾਂ ਦੀ। ਇਹ ਰੇਹੜੀ ਦੇ ਵਿੱਚ ਬਰਤਨ ਰੱਖ ਰਹੇ ਨੇ ਇਹ ਛੋਟੇ ਛੋਟੇ ਬੱਚੇ। ਹਾਂਜੀ, ਅੰਦਰ ਲਿਜਾਣਗੇ ਲੰਗਰ ਹਾਲ ਦੇ ਵਿੱਚ। ਇੱਥੋਂ ਬਰਤਨ ਚੱਕ ਰਹੇ ਨੇ ਜਿਹੜੇ ਸਾਫ਼ ਹੋਏ ਨੇ ਬਰਤਨ। ਇਹ ਬੱਚੇ ਛੋਟੇ ਛੋਟੇ ਇਹ ਵੀ ਸੇਵਾ ਕਰ ਰਹੇ ਨੇ। ਹਾਂਜੀ, ਬੜੇ ਪਿਆਰੇ ਨੇ, ਰੱਬੀ ਰੂਹ ਆਉਂਦੇ ਨੇ ਬੱਚੇ ਵੀ। ਆਹ ਸਾਡੀਆਂ ਬੀਬੀਆਂ ਭੈਣਾਂ ਲੱਗੀਆਂ ਹੋਈਆਂ ਨੇ ਸੇਵਾ ਕਰਨ। ਹਾਂਜੀ, ਇਸ ਤਰਫ ਵੀ ਹੋ ਰਹੀ ਹੈ ਜੀ ਬਰਤਨਾਂ ਦੀ ਸੇਵਾ। ਪਹਿਲਾਂ ਇਹ ਜਿਹੜੇ ਜੂਠੇ ਬਰਤਨ ਹੁੰਦੇ ਨੇ, ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਇਹਨਾਂ ਨੂੰ ਪਹਿਲਾਂ ਪਾਣੀ ਦੇ ਵਿੱਚ ਨੂੰ ਕੱਢਿਆ ਜਾਂਦਾ ਹੈ। ਪਾਣੀ ਦੇ ਵਿੱਚ ਧੋ ਕੇ, ਚੰਗੀ ਤਰ੍ਹਾਂ ਸਰਫ ਦੇ ਵਿੱਚ ਧੋ ਕੇ, ਫਿਰ ਇਹਨਾਂ ਨੂੰ ਇਸ ਤਰਫ ਆ ਜਾਂਦਾ, ਇਹਨਾਂ ਦਾ ਪ੍ਰੋਡਕਟ ਹੁੰਦਾ ਜਿਹੜਾ ਸਟਾਰਟ, ਜਿਵੇਂ ਕਿ ਸਵਾਹ ਦੇ ਵਿੱਚ ਫਿਰ ਮਾਂਜ ਦਿੰਦੇ ਨੇ ਚੰਗੀ ਤਰ੍ਹਾਂ, ਪਰ ਕੱਪੜੇ ਨਾਲ ਇਹਨਾਂ ਬਰਤਨਾਂ ਦੀ ਸਫਾਈ ਹੁੰਦੀ ਆ, ਪਰ ਐਨ ਚਮਕਾ ਦਿੱਤੇ ਜਾਂਦੇ ਨੇ ਬਰਤਨ। ਬਰਤਨ ਇੰਜ ਲੱਗਦੇ ਨੇ ਜਿਵੇਂ ਕਿ ਅੱਜ ਹੀ ਲਿਆਂਦੇ ਹੋਣ।